ਲਓ ਵੀ ਕਿਸਾਨ ਭਰਾਵੋ, ਅੱਜ ਆਪਾਂ ਝੋਨੇ ਨੂੰ ਦੂਜਾ ਗੱਟਾ ਮੋੜਤਾ ਯੂਰੀਆ ਦਾ ਤੇ ਅੱਧਾ ਕਿਲੋ ਪਾਇਆ ਵਿੱਚ 1263 ਤੇ ਅੱਜ ਆਪਣਾ ਝੋਨਾ ਤਕਰੀਬਨ 20 ਦਿਨਾਂ ਦਾ ਜਿਹੜਾ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਆ ਬਾਈ? ਕਿਸਾਨ ਵੀਰੋ, ਅੱਜ ਆਪਣਾ ਝੋਨਾ ਲੱਗੇ ਨੂੰ ਤਕਰੀਬਨ 20 ਦਿਨ ਹੋ ਗਏ ਆ। 11 ਤਰੀਕ ਨੂੰ ਜਿਹੜਾ ਆਪਾਂ ਝੋਨਾ ਲਾਇਆ ਸੀਗਾ, ਅੱਜ 20 ਦਿਨ ਹੋ ਗਏ ਆ। ਤੇ ਪਹਿਲੀ ਯੂਰੀਆ ਪਾਈ ਸੀ ਆਪਾਂ ਝੋਨਾ ਲਾਉਣ ਤੋਂ 8 ਦਿਨਾਂ ਬਾਅਦ, ਤੇ ਉਹਦੇ 'ਚ ਆਪਾਂ ਇੱਕ ਗੱਟਾ ਸੁਪਰ ਦਾ ਪਾਇਆ ਸੀ ਪਹਿਲੀ ਡੋਜ਼ ਦੇ ਵਿੱਚ ਤੇ ਇੱਕ ਗੱਟਾ ਪਾਇਆ ਸੀਗਾ ਯੂਰੀਆ ਦਾ। ਤੇ ਉਸ ਤੋਂ ਤਕਰੀਬਨ ਪਹਿਲੀ ਰੇਹ ਤੋਂ 12 ਦਿਨਾਂ ਬਾਅਦ ਅੱਜ ਆਪਾਂ ਜਿਹੜਾ ਦੂਜਾ ਗੱਟਾ ਯੂਰੀਆ ਦਾ ਤੇ ਅੱਧਾ ਕਿਲੋ ਵਿੱਚ ਹੈਮੀ ਐਗਰੋ ਦਾ ਜਿਹੜਾ 1263 ਪਾਇਆ। ਜੇ ਆਪਾਂ ਰੇਟ ਦੀ ਗੱਲ ਕਰੀਏ 1263 ਦੀ, ਤਾਂ ਤਕਰੀਬਨ ਆਪਾਂ ਨੂੰ 450 ਰੁਪਏ ਜਿਹੜਾ ਕਿਲੋ ਮਿਲਿਆ ਸੀਗਾ 1263 ਹੈਮੀ ਐਗਰੋ ਦਾ, ਤੇ 225 ਕੁ ਰੁਪਏ ਕਿੱਲਾ ਜਿਹੜਾ ਪਿਆ 1263। ਤੇ ਇਹਦੇ ਨਾਲ ਇੱਕ ਤਾਂ ਜਿਹੜਾ ਬੂਟਾ ਗਰੋਥ ਬਹੁਤ ਸੋਹਣੀ ਕਰਦਾ 1263 ਦੇ ਨਾਲ, ਤੇ ਦੂਜਾ ਇੱਕ ਝੋਨੇ ਦਾ ਰੰਗ ਬਹੁਤ ਸੋਹਣਾ ਬਣ ਜਾਂਦਾ। ਤੇ ਐਦੂੰ ਬਾਅਦ ਜਿਹੜੀ ਆਪਾਂ ਤੀਜੀ ਯੂਰੀਆ ਪਾਉਣੀ ਆ, ਤੀਜਾ ਗੱਟਾ ਪਾਉਣਾ, ਉਹ ਤਕਰੀਬਨ 12-13 ਦਿਨਾਂ ਬਾਅਦ ਪਾਵਾਂਗੇ। ਤਕਰੀਬਨ ਆਪਾਂ 32 ਤੋਂ 35 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਯੂਰੀਆ ਉਹ ਪੂਰੀ ਕਰ ਦਿੰਦੇ ਹੁੰਦੇ ਆ। ਤਿੰਨ ਗੱਟੇ ਆਪਾਂ ਯੂਰੀਆ ਦੇ ਪਾਉਣੇ ਆ। ਤੇ ਆ ਤੁਸੀਂ ਗਰੋਥ ਕਰੋ ਚੈੱਕ, ਗੱਟਾ ਖੋਲ੍ਹ ਕੇ ਜਿਹੜਾ ਯੂਰੀਆ ਦਾ ਤੇ ਚੰਗੀ ਤਰ੍ਹਾਂ ਰਲਾ ਕੇ ਉਹਦੇ ਵਿੱਚ ਜਿਹੜਾ 1263 ਅੱਧਾ ਕਿਲੋ। ਤੇ ਆਪਣੇ ਜਿਹੜੇ ਭਰਾ ਆਉਂਦੇ ਹੁੰਦੇ ਆ, ਜਿਹੜਾ ਠੇਕੇ ਤੇ ਰੇਹ ਪਾਉਂਦੇ ਹੁੰਦੇ ਨਾ, ਉਹਨਾਂ ਤੋਂ ਅੱਜ ਆਪਾਂ ਜਿਹੜੀ ਆਹ ਰੇਹ ਪਵਾਤੀ ਆ। ਤੇ ਐਦੂੰ ਬਾਅਦ ਆਪਾਂ ਹੁਣ ਜਿਹੜਾ ਇੱਕ ਪਾਣੀ ਇਹਨੂੰ ਪੂਰਾ ਭਰ ਕੇ ਲਾਵਾਂਗੇ। ਅੱਜ ਵੀ ਪਾਣੀ ਜਿਹੜਾ ਫੁੱਲ ਆ ਝੋਨੇ ਦੇ ਵਿੱਚ। ਤੇ ਐਦੂੰ ਬਾਅਦ ਇੱਕ ਪਾਣੀ ਫੁੱਲ ਲਾ ਪੂਰਾ ਭਰ ਕੇ ਵਾਹਣ, ਉਦੋਂ ਬਾਅਦ ਇੱਕ ਵਾਰੀ ਜਿਹੜਾ ਪਾਣੀ ਆਪਾਂ ਫੇਰ ਸੁਕਾਵਾਂਗੇ। ਪਹਿਲਾਂ ਵੀ ਆਪਾਂ ਜਿਹੜਾ ਪਹਿਲੀ ਯੂਰੀਆ ਤੋਂ ਬਾਅਦ ਜਿਹੜਾ ਪਾਣੀ ਸੁਕਾਇਆ ਸੀਗਾ। ਤੇ ਆਹ ਤੁਸੀਂ ਗਰੋਥ ਕਰੋ ਚੈੱਕ ਵੀ ਬਿਲਕੁਲ ਜਿਹੜਾ ਵਾਹਣ ਢੱਕ ਗਿਆ ਝੋਨਾ ਤੇ ਥੱਲੋਂ ਬੂਟੇ ਦੀ ਜਿਹੜੀ ਗਰੋਥ ਆ ਉਹ ਬਹੁਤ ਸੋਹਣੀ ਆ। ਤੇ ਐਦੂੰ ਤਕਰੀਬਨ ਆਪਾਂ 3-4 ਦਿਨਾਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਯੂਰੀਆ ਅਸਰ ਕਰ ਗਈ ਆਪਦਾ, ਜਿਹੜਾ ਇਹਨੇ ਰੰਗ ਦਿਖਾਤਾ, ਉਦੋਂ ਬਾਅਦ ਆਪਾਂ ਪਾਵਾਂਗੇ 4 ਕਿੱਲਿਆਂ ਤੇ 1 ਲੀਟਰ ਲੈਂਬੜਾ ਦਾ, ਜਿਹੜਾ ਕਿ ਕਈ ਆਪਣੇ ਕਿਸਾਨ ਭਰਾ ਕਲੋਰੋ ਪਾ ਲੈਂਦੇ ਆ, ਪਰ ਆਪਾਂ ਬਾਈ ਜਿਹੜੀ ਲੈਂਬੜਾ ਪਾਉਣੇ 4 ਕਿੱਲਿਆਂ ਦਾ 250 ml ਕਿੱਲੇ ਦੀ, ਉਹਦੇ ਨਾਲ ਵੀ ਝੋਨੇ ਦੀ ਬਹੁਤ ਸੋਹਣੀ ਜਿਹੜੀ ਗਰੋਥ ਰਹਿੰਦੀ ਆ। ਥੱਲੇ ਕੋਈ ਜਿਹੜਾ ਮਾੜਾ ਮੋਟਾ ਕੋਈ ਜੜ ਨੂੰ ਰੋਗ ਹੁੰਦਾ, ਉਹ ਸਾਰਾ ਜਿਹੜਾ ਖਤਮ ਕਰ ਦਿੰਦੀ ਹੈ ਲੈਂਬੜਾ। ਕਲੋਰੋ ਜਿੰਨਾ ਹੀ ਕੰਮ ਕਰਦੀ ਹੈ, ਪਰ ਕਲੋਰੋ ਨਾਲੋਂ ਜਿਹੜਾ ਰੇਟ ਉਹਦਾ ਸਸਤਾ ਪੈਂਦਾ, ਰਿਜ਼ਲਟ ਬਿਲਕੁਲ ਸੇਮ ਆ ਕਲੋਰੋ ਨਾਲ ਦਾ। ਆਪਣਾ ਪਿਛਲੇ ਤਕਰੀਬਨ 3-4 ਸਾਲ ਤੋਂ ਜਿਹੜਾ ਤਜਰਬਾ ਲੈਂਬੜਾ ਦਾ ਹੀ ਵਧੀਆ ਰਹਿੰਦਾ। ਤੇ ਉਦੋਂ ਬਾਅਦ ਆਪਾਂ ਤੀਜਾ ਗੱਟਾ ਜਿਹੜਾ ਕੱਲਾ ਪਾਵਾਂਗੇ, ਤਕਰੀਬਨ ਆਪਾਂ 35 ਕੁ ਦਿਨਾਂ ਦੇ ਵਿੱਚ ਜਿਹੜੀ ਯੂਰੀਆ ਉਹ ਪੂਰੀ ਕਰ ਦਾਂਗੇ। ਤੇ ਝੋਨੇ ਦੀ ਗਰੋਥ ਦੱਸਿਓ ਕਿਸ ਤਰ੍ਹਾਂ ਦੀ ਆ ਤੇ ਕਮੈਂਟ ਜ਼ਰੂਰ ਕਰਿਓ। ਅੱਜ ਤਕਰੀਬਨ ਆਪਣਾ 20 ਦਿਨਾਂ ਦਾ ਜਿਹੜਾ ਉਹ ਝੋਨਾ ਹੋ ਚੁੱਕਿਆ।
ਤੇ ਬਾਕੀ ਜਿਵੇਂ ਵੀ ਆਪਾਂ ਸਾਂਭ ਸੰਭਾਲ ਕਰਦੇ ਆ, ਉਹ ਤੁਹਾਨੂੰ ਦੱਸਦੇ ਰਵਾਂਗੇ ਅੱਗੇ ਵੀ। ਤੇ ਇੱਕ ਆਪਣੀ ਛੋਟੀ ਜਿਹੀ ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਤੱਕ ਕਿ ਬਾਈ ਆਪੋ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਕਰੋ, ਹਨਾ। ਕਈ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਨਾ ਕਈ ਆਪਣੇ ਕਿਸਾਨ ਭਰਾ, ਚਲੋ ਗੁੱਸਾ ਵੀ ਕਰਨਗੇ ਨਾ, ਜਿਹੜਾ ਕੁਝ ਵੀ ਪਾਉਣੇ ਆਪਾਂ ਝੋਨੇ ਦੇ ਵਿੱਚ ਨਾ, ਕਈ ਆਪਣੇ ਭਰਾ ਡੱਬੇ ਵੀ ਲੁਕੋ ਦਿੰਦੇ ਆ ਜਾਂ ਜੇ ਕੋਈ ਚੰਗੀ ਸਪਰੇਅ ਕਰਦੇ ਆ ਉਹ ਵੀ ਨਹੀਂ ਦੱਸਦੇ। ਪਰ ਬਾਈ ਇਹਦੇ ਨਾਲ ਕੀ ਆ ਕਿ ਆਪਣੇ ਸਾਰੇ ਕਿਸਾਨ ਭਰਾਵਾਂ ਦਾ ਫਾਇਦਾ ਹੋਵੇ ਨਾ। ਆਪੋ ਆਪਣਾ ਤਜਰਬਾ ਬਾਈ ਜ਼ਰੂਰ ਸਾਂਝਾ ਕਰਿਆ ਕਰੋ ਹਨਾ, ਜਿਹਦੇ ਨਾਲ ਆਪਣੇ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ। ਤੇ ਬਾਕੀ ਆਪਾਂ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।